ਕਈ ਸਭ ਕੁਝ ਮਹਿੰਗਾ ਲੱਗਣ ਲੱਗਾ ਗੰਡੇ ਆਲੂ ਸਭ ਕੁਝ ਮਹਿੰਗਾ ਹੁਣ ਮੈਂ ਪੁੱਛਣ ਡਿਆ ਸੀ ਸਬਜੀ ਦਾ ਭਾਤ ਉਹ 100 ਰੁਪਏ ਲੱਗੇ 80 ਰੁਪਏ ਲੱਗੇ ਗੋਭੀ 100 ਰੁਪਏ ਲੱਗੇ ਕਹਿ ਰਹੇ 80 ਰੁਪਏ ਲੱਗੇ ਉਹਨੇ ਕਿ 140 ਰੁਪਏ ਕੀ ਕਹਿ ਰਹੇ ਸੀ ਤੋਰੀਆਂ ਤੇ ਸਬਜੀ ਦਾ ਤਾਂ ਬਹੁਤ ਮੰਦਾ ਹਾਲਾ ਸਬਜੀ ਕੀ ਸਾਰੀ ਚੀਜ਼ਾਂ ਦਾ ਮੰਦਾ ਹਾਲਾ ਵਈ ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ ਉਸ ਹਿਸਾਬ ਨਾਲ ਮਹਿੰਗਾਈ ਦੇ ਹਿਸਾਬ ਨਾਲ ਥੋੜਾ ਡਾਊਨ ਕਰਨਾ ਚਾਹੀਦਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ ਉਹਦਾ ਕੁਝ ਬੇ ਆਮ ਜਨਤਾ ਨੂੰ ਵੀ ਰਵਾਇਤ ਚਾਹੀਦਾ ਨਾ ਟੈਕਸ ਸਾਰੇ ਕੁਝ ਲਈ ਜਾ ਰਹੀ ਹੈ ਰੋਡ ਟੈਕਸ ਲੈ ਲੋ ਜਾਂ ਸਬਜੀ ਟੈਕਸ ਲੈ ਲੋ ਜਾਂ ਸਾਰਾ ਕੁਝ ਪਰ ਸਾਨੂੰ ਕੁਝ ਨਹੀਂ ਉਹਦਾ ਫਾਇਦਾ ਹੋ ਰਿਹਾ ਬਜਟ ਕਿੰਨਾ ਕੁ ਹਿਲਦਾ ਜੇ ਦੇਖਿਆ ਜਾਏ ਰਸੋਈ ਦਾ ਜਾਂ ਜੇਬ ਤੇ ਕਿੰਨਾ ਕੁ ਸੱਸਾ ਪਿਆ ਜੀ ਦਿਨ ਬਈ ਦਿਨ ਜਿੱਦਾਂ ਵਾ ਜਿਹਦੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤੇ ਬਜਟ ਤੇ ਪਾਰੀ ਹੋਈ ਜਾਂਦਾ ਜਿੰਨਾ ਕੁ ਅਸੀਂ ਸੋਚਦੇ ਹਾਂ ਨਾ ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ ਮਤਲਬ ਬਹੁਤ ਮੁਸ਼ਕਲ ਆ ਆਮ ਜਨਤਾ ਵਾਸਤੇ ਤਾਂ ਮੁਸ਼ਕਲ ਆ ਜੀ ਜਿਹੜੇ ਦਿਹਾੜੀਦਾਰ ਬੰਦੇ ਆ ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਲ ਹੈ ਜਿਹਨਾਂ ਡੇਲੀ ਕਮਾਉਣਾ ਦਿੱਲੀ ਖਾਣਾ। ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਰਾਏ ਜਿਦੋਂ ਵੀ ਕਿਸੇ ਨੂੰ ਪਿਆਜ਼ ਪੀਵੀ ਦੇਣੇ ਹੁੰਦੇ ਨੇ ਹੁਣ ਮੰਡੀ 55 ਰੁਪਏ 55 ਰੁਪਏ ਪਿਆਜ ਆ ਗਿਆ ਤੇ 60 ਰੁਪਏ ਹੀ ਜਾ ਜੀ ਵੇਚਣ ਦੇ ਆ ਤੇ ਸੋਚਿਆ ਜਾਏ ਤੇ ਵੇਖੋ ਮੂਲੀਆਂ ਦਾ ਰੇਟ 60-70 ਰੁਪਏ ਕਿਲੋ ਹੈ। ਮੂਲੀ ਦਾ? ਹਾਂਜੀ ਹਾਂਜੀ ਮੂਲੀ 70 ਰੁਪਏ ਕਿਲੋ ਵੇਚਣ ਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਛੁੱਟ ਦਈਏ ਇਹਨਾਂ ਦੇ ਉਹ 140 ਰੁਪਏ ਕਿਲੋ ਵੇਚ ਦਿੰਦੀਆਂ ਨੇ। ਤੇ ਪਿਆਜ਼ ਹੈ 60 ਵੇਟਣ ਦੇ 54-55 ਰੁਪਏ ਮੰਡੀ ਹੈ ਪਿਆਜ਼ ਇਕੱਠਾ ਤੇ ਬਾਕੀ ਮਹਿੰਗਾਈ ਦੇ ਹੈ ਹੁਣ ਤੁਹਾਨੂੰ ਪਤਾ ਹੈ ਮੌਸਮ ਦੇ ਹਿਸਾਬ ਨਾਲ ਕੋ ਨਵੀਆਂ ਸਬਜ਼ੀਆਂ ਆਣ ਗਈਆਂ ਫਿਰ ਉਹ ਰੇਟ ਜਿਹੜੇ ਨੇ ਘਟਣਗੇ ਕਈ ਗਾਹਕ ਰੇਟ ਪੁੱਛ ਕੇ ਚਲੇ ਜਾਂਦੇ ਨੇ ਹਾਂਜੀ ਹਾਂਜੀ ਬੜਾ ਜੀ ਕਰਦੇ ਨੇ ਮਹਾਰਾ 1 ਕਿਲੋ ਪਿਆਜ਼ ਲੈਣੇ ਹੁੰਦੇ ਉਹਨਾਂ ਨੂੰ 10 ਜਗ੍ਹਾ ਤੇ ਪੁੱਛਣਾ ਕਦੀ ਉੱਥੋਂ ਕਦੀ ਉੱਥੋਂ ਤੇ ਫਿਰ ਉਹਨਾਂ ਨੇ ਮਤਲ ਲੈਣੇ ਨੇ ਪਿਆਜ਼ ਇਸ ਕਰਕੇ ਮੁਸ਼ਕਲ ਤੇ ਹੈ ਹੁਣ ਤੇ ਘਰ ਵੀ ਕੀ ਸਕਦੇ ਆ ਠੀਕ ਨੇ